ਲਓ ਵੀ ਪੰਜਾਬੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਸੋ ਥੰਬਨੇਲ ਤੋਂ ਤੁਸੀਂ ਪਤਾ ਲੱਗ ਹੀ ਗਿਆ ਨਾ ਤੁਹਾਨੂੰ ਸਾਰਿਆਂ ਨੂੰ ਅੱਜ ਕਿਹਤੇ ਵੀਡੀਓ ਆਉਣ ਵਾਲੀ ਆ। ਸੋ ਬਹੁਤਾ ਟਾਈਮ ਨਾ ਖਰਾਬ ਕਰਦੇ, ਅੱਜ ਦੀ ਕਰਦੇ ਆਪਾਂ ਵੀਡੀਓ ਸ਼ੁਰੂ।
ਪਰ ਤੈਨੂੰ ਰਾਸ ਨਹੀਂ ਆਏ। ਵਿਊ ਖਾਣਾ ਚਾਹੁੰਦਾ ਵਾਂ। ਸਭ ਤੋਂ ਪਹਿਲੇ ਉਂਗਲ ਵੀ ਤੂੰ ਕੀਤੀ, ਤੈਨੂੰ ਪਤਾ ਸੀ ਟ੍ਰੈਂਡਿੰਗ 'ਚ ਚੱਲਣ ਦਿਆ ਮੁੰਡਾ, ਇੱਥੇ ਵੀਡੀਓ ਪਾ ਦਿੰਦੇ ਆ ਚ ਚਾਰ ਵਿਊ ਆਣਗੇ।
ਪਹਿਲੀ ਗੱਲ ਵੀਰ ਜੀ, ਤੁਸੀਂ ਟ੍ਰੈਂਡਿੰਗ 'ਚ ਨਹੀਂ ਚੱਲਣ ਡੇ ਸੀ। ਪਹਿਲਾਂ ਤੁਹਾਡੇ ਬਲੌਗ ਬਹੁਤ ਵਿਊ ਘੱਟ ਸੀ ਤੇ ਬਾਅਦ 'ਚ ਵਿਊ ਵਧੇ ਯਕਦਮ। ਉਹ ਕਿੱਦਾਂ ਵਧੇ ਆ, ਉਹ ਤੁਹਾਨੂੰ ਵੀ ਪਤਾ ਵਾ। ਦੋਵਾਂ ਵੀਡੀਓ 'ਚ ਆਈ ਆ ਉਹ ਜਿਹੜੀ ਸਟਾਰ ਕੁੜੀ ਆ, ਠੀਕ ਆ, ਉਹ ਆਈ ਆ, ਫੇਰ ਤੁਹਾਡੇ ਵਿਊ ਵਧੇ ਆ। ਟ੍ਰੈਂਡਿੰਗ 'ਚ ਤੁਸੀਂ ਨਹੀਂ ਚੱਲੇ, ਟ੍ਰੈਂਡਿੰਗ 'ਚ ਉਹ ਕੁੜੀ ਚੱਲੀ ਆ।
ਤੇ ਉਹਨਾਂ ਕਰਕੇ ਹੀ ਜੋ ਤੇਰੀ ਥੋੜੀ ਬਹੁਤੀ ਚਰਚਾ ਹੋਈ ਆ। ਸੋ ਬਾਕੀ ਤੂੰ ਕਹਿੰਦਾ ਹੋਣਾ ਸਾਡੇ ਮੇਰੀ ਇੰਸਟਾ ਤੇ ਪਹਿਲਾਂ ਚੜਾਈ ਆ, ਇੰਸਟਾ ਤੇ ਹੋ ਗਈ ਚੜਾਈ, ਪਰ YouTube ਦੀ ਜਿਹੜੀ ਚੜਾਈ ਆ ਨਾ, ਉਹ ਉਹਦੀ ਗੱਲਬਾਤ ਕਰਦੇ ਪਏ ਆ। YouTube ਦੀ ਚੜਾਈ ਕਿਵੇਂ ਹੋਈ ਆ? ਉਹ ਇੱਕ ਕੁੜੀ ਤੋਂ ਹੋਈ ਆ। ਜੇ ਉਹ ਤੇਰੇ ਕੋਲ ਨਾ ਆਉਂਦੀ, ਤੂੰ ਅੱਜ ਇੰਨੇ ਤੈਨੂੰ ਵਿਊ ਨਹੀਂ ਮਿਲਨੇ ਜਿੰਨੇ ਦੋਵਾਂ ਵੀਡੀਓ ਨੂੰ ਮਿਲ ਗਏ ਵਿਊ। ਚਲੋ ਬਾਕੀ ਗੱਲਾਂ ਕਰਦੇ ਆਂ ਬਾਅਦ ਵਿੱਚ ਨਾਲੋਂ ਨਾਲ ਹੀ ਹੁਣ।
ਹਨਾ, ਤੂੰ ਦਰਬਾਰ ਸਾਹਿਬ ਵਾਲੀ ਪਵਿੱਤਰ ਥਾਂ ਤੇ ਬੈਠਾ ਇਹ ਗੱਲਾਂ ਕਰੀ ਜਾਂਦਾ, ਉਹ ਵੀ ਕੁੜੀ ਨਾਲ ਜਿਹਨੂੰ ਤੂੰ ਭੈਣ ਆਖਦਾ ਪਿਆ। ਮੇਰੀ ਗੱਲ ਸੁਣ ਮੇਰਾ ਭਰਾ।
ਬਾਕੀ ਯਾਰ ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਨੂੰ ਨਹੀਂ ਵਿੱਚ ਲਿਆਉਣਾ ਚਾਹੀਦਾ, ਕਿਉਂਕਿ ਉਹ ਚਲੋ ਗੁਰਦੁਆਰਾ ਸਾਹਿਬ ਤੇ ਕਾਫੀ ਉਹ ਤੋਂ ਹਟਵਾਂ ਸੀਗਾ। ਜੋ ਗੁਰਬਾਣੀ ਚੱਲਦੀ ਪਈ ਸੀ ਤੇ ਉਹ ਚਲੋ ਫੋਨ 'ਚ ਆਵਾਜ਼ ਉਹਦੀ ਰਿਕਾਰਡ ਹੋ ਗਈ, ਕਿਉਂਕਿ ਉੱਥੇ ਨਾ ਹਰ ਥਾਂ ਨਾ ਸਪੀਕਰ ਲੱਗੇ ਹੋਏ ਆ, ਠੀਕ ਹੈ ਨਾ? ਤੇ ਇਹ ਚੀਜ਼ਾਂ ਚਲੋ ਨਹੀਂ ਕਹਿਣੀਆਂ ਚਾਹੀਦੀਆਂ। ਤੇ ਬਾਕੀ ਚਲੋ ਹੁਣ ਇਹ ਮੁੰਡਾ ਵੀ ਗਲਤ ਵਾ, ਕੀ ਕਰ ਸਕਦੇ ਆ? ਉਦੋਂ ਜਦੋਂ ਬੰਦੇ ਨੂੰ ਚਾਹ ਹੋਵੇ ਨਾ ਇੱਕ ਚੀਜ਼ ਦਾ, ਕੁਛ ਨਹੀਂ ਆਲਾ ਦੁਆਲਾ ਵੇਂਦਾ, ਸਿਰਫ ਵੀਡੀਓ ਬਣਾਉਂਦੀ ਕਰਦਾ ਵਾ। ਸੋ ਇਹਨੂੰ ਵੀ ਉਦਾਂ ਚਾਹੀਦਾ ਹੀ ਥੋੜਾ ਜਿਹਾ ਗੌਰ ਕਰਨਾ ਕਿ ਮੈਂ ਕਿਤੇ ਹੋਰ ਬੰਨੇ ਲੈ ਜਾ ਉਹਨੂੰ, ਕਿਤੇ ਹੋਰ ਬੰਨੇ ਜਾ ਕੇ ਵੀਡੀਓ ਬਣਾਵਾਂ।
ਨਹੀਂ, ਤੂੰ ਨੀਚ, ਛੋਟੀ ਸੋਚ ਤੇਰੀ। ਭੈਣ ਆਖਿਆ, ਜਦੋਂ ਕਿਸੇ ਕਿਸੇ ਵੀ ਕੁੜੀ ਨਾਲ, ਲੇਡੀਜ਼ ਨਾਲ ਕੰਮ ਕਰਨਾ ਹੈ ਨਾ, ਉਹਨਾਂ ਨੂੰ ਸੇਫ ਫੀਲ ਕਰਵਾਉਣ ਲਈ ਭੈਣ ਕਹਿਣਾ ਪੈਂਦਾ ਹੈ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਜ਼ਰੂਰੀ ਨਹੀਂ ਹੁੰਦਾ ਕਿ ਭੈਣ ਕਹਿਣ ਨਾਲ ਹੀ ਤੂੰ ਭੈਣ ਬਣਾ ਲੈ, ਠੀਕ ਹੈ ਨਾ? ਬੰਦੇ ਦੀ ਸੋਚ ਚੰਗੀ ਹੋਣੀ ਚਾਹੀਦੀ ਆ, ਠੀਕ ਹੈ ਨਾ? ਤੂੰ ਹੁਣ ਮੂੰਹ ਤੇ ਭੈਣ ਕਹਿ ਦੇ ਤੇ ਦਿਮਾਗ ਤੇਰੇ 'ਚ ਹੋਰ ਕੰਮ ਚੱਲੀ ਜਾਵੇ, ਫਿਰ ਉਹ ਥੋੜਾ ਕੰਮ ਸੈੱਟ ਹੈਗਾ ਵਾ, ਠੀਕ ਹੈ ਨਾ? ਸੋ ਅੱਜ ਕੱਲ੍ਹ ਦਾ ਜਿੱਦਾਂ ਮਾਹੌਲ ਚੱਲਦਾ ਪਿਆ ਵਾ, ਆਪ ਹੀ ਤੂੰ ਆਪਣੇ ਕੰਮ 'ਚ ਫਸ ਗਿਆ ਵਾ, ਠੀਕ ਹੈ ਨਾ?
ਬਾਕੀ ਮੈਂ ਤੁਹਾਨੂੰ ਪਹਿਲਾਂ ਵੀ, ਆਪਾਂ ਜਦੋਂ ਤੁਹਾਡੇ ਨਵੇਂ ਨਵੇਂ ਬਲੌਗ ਆਏ ਸੀ ਨਾ, ਤੁਹਾਨੂੰ ਉਦਣ ਹੀ ਕਿਹਾ ਸੀ ਕਿ ਖੁਦ ਤੁਸੀਂ ਫਸ ਜਾਣਾ ਜੇ। ਉਹ ਚੱਕਰ ਇਹ ਆ, ਹੁਣ ਤੂੰ ਪਹਿਲੇ ਮਤਲਬ ਵੀਡੀਓ 'ਚ ਤੂੰ ਕਹਿ ਤਾ ਕਿ ਮੈਂ ਉਹਨੂੰ ਭੈਣ ਹੀ ਕਹਿੰਦਾ ਰਿਹਾ, ਉਹ ਮੈਨੂੰ ਇਦਾਂ ਕਹਿੰਦੀ ਰਹੀ ਆ, ਮਤਲਬ ਮੈਂ ਉਹਨੂੰ ਭੈਣ ਹੀ ਮੰਨਿਆ। ਹੁਣ ਤੂੰ ਅੱਜ ਮੁੱਕਰ ਵੀ ਗਿਆ ਕਿ ਮੈਂ ਉਹਨੂੰ ਇੱਕ ਕੰਮ ਦੀ ਤੌਰ ਤੇ ਭੈਣ ਕਿਹਾ ਵਾ, ਮਤਲਬ ਤੂੰ ਉਦਾਂ ਭੈਣ ਨਹੀਂ ਉਹਨੂੰ ਕਿਹਾ, ਠੀਕ ਆ। ਇਹ ਚੀਜ਼ਾਂ ਤੂੰ ਹੁਣ ਆਪ ਖੁਦ ਮੂੰਹੋਂ ਬੋਲਣ ਡਿਆ ਪਿਆ ਵਾ।
ਤੇ ਯਾਰ ਇਹ, ਚਲੋ ਠੀਕ ਆ, ਤੂੰ ਮੰਨਿਆ ਤੂੰ ਭੈਣ ਕਿਹਾ ਸੀ, ਪਰ ਤੇਰੀ ਗਲਤੀਆਂ ਕੀ ਸੀ, ਉਹ ਤੇ ਤੈਨੂੰ ਪਤਾ ਲੱਗ ਹੀ ਗਿਆ ਵਾ। ਗਲਤੀਆਂ ਇਹ ਕਿ ਤੂੰ ਜਿਹੜੀ ਇੰਸਟਾਗ੍ਰਾਮ ਤੇ ਉਹਨਾਂ ਨਾਲ ਵੀਡੀਓ ਪਾਈਆਂ, ਜੋ ਗਾਣੇ ਲਾਏ ਆ, ਠੀਕ ਹੈ ਨਾ? ਤੇ ਪਹਿਲੀ ਗਲਤੀ ਤੇਰੀ ਇਹ ਆ ਕਿ ਤੈਨੂੰ ਭੈਣ ਕਹਿਣਾ ਨਹੀਂ ਚਾਹੀਦਾ। ਜਦੋਂ ਜਿੱਦਾਂ ਆਈ ਸੀ ਉਹਦਾ ਨਾਂ ਬੋਲ ਕੇ, ਹਾਂ ਕਵਲ ਆ ਗਈ, ਕਵਲ ਨਾ ਕਵਲ ਆ ਗਈ, ਤੁਸੀਂ ਆ ਗਏ ਜੇ, ਬਸ ਇਦਾਂ ਕਰਕੇ ਗੱਲ ਮੁੱਕ ਜਾਣੀ। ਫੇਰ ਜਿਹੜੀ ਮਰਜ਼ੀ ਰੀਲਾਂ ਪਾਉਂਦਾ, ਜੋ ਮਰਜ਼ੀ ਹੁੰਦਾ, ਜੋ ਇੰਨਾ ਮੁੱਦਾ ਵਧਣਾ ਨਹੀਂ ਜੋ ਤੇਰਾ ਭੈਣ ਕਹਿਣ ਦਾ ਮੁੱਦਾ ਵੱਧ ਗਿਆ।
ਆਹੋ, ਕਿਉਂ ਵੀ ਇੱਕ ਬੰਨੇ ਭੈਣ ਕਹਿਤਾ ਤੁਸੀਂ, ਠੀਕ ਆ, ਤੇ ਦੂਜੇ ਬੰਨੇ ਤੁਹਾਡੀਆਂ ਵੀਡੀਓ ਪੈ ਗਈਆਂ ਗਾਣੇ ਲੱਗ ਲੱਗ ਕੇ ਕਿ ਉਹ ਪ੍ਰੇਮੀ ਜੋੜੇ ਵਾਲੇ ਲੱਗੇ, ਜਿੱਦਾਂ ਕੋਹ ਇਦਾਂ ਦੇ ਗਾਣੇ ਤੁਸੀਂ ਲਾਤੇ ਸੀ ਵਿੱਚ, ਤੇ ਜਿਹੜੇ ਗਾਣੇ ਭੈਣ ਤੇ ਭਰਾ ਦੇ ਲੱਗਣ ਯੋਗ ਗਾਣੇ ਨਹੀਂ ਹੈਗੇ ਜਿਹੜੇ ਤੁਸੀਂ ਗਾਣੇ ਲਾਤੇ ਰੀਲਾਂ ਦੇ।
ਗੱਲ ਦੱਸਾਂ ਕੀ ਹੁੰਦੀ ਹੈ, ਜਦੋਂ ਬੰਦੇ ਨੂੰ ਨਵਾਂ ਚਾਅ ਹੁੰਦਾ ਨਾ, ਨਵਾਂ ਨਵਾਂ ਕਿਸੇ ਨੇ ਮਿਲਣਾ ਹੋਵੇ ਤੇ ਬੰਦੇ ਨੂੰ ਕੋਈ ਆਲਾ ਦੁਆਲਾ ਪਤਾ ਨਹੀਂ ਲੱਗਦਾ ਤੈਨੂੰ ਜਿੱਦਾਂ ਪਹਿਲਾਂ ਗਿਆ ਤੇ ਸਿਰਫ ਇਹਨੂੰ ਵੀਡੀਓ ਬਣਾਉਂਦਾ ਸੀ, ਪਰ ਬਾਕੀ ਇਹਨੂੰ ਇਹ ਨਹੀਂ ਸਮਝ ਲੱਗੀ ਕਿ ਇਹ ਮੁੱਦਾ ਕਿੱਥੇ ਵੱਜਣਾ ਵਾ। ਠੀਕ ਆ, ਹੁਣ ਇਹਨੂੰ ਪਤਾ ਲੱਗਣ ਡਿਆ ਕਿ ਮੁੱਦਾ ਕਿੰਨਾ ਵੱਧ ਗਿਆ, ਇੱਕ ਨਿੱਕੀ ਜਿਹੀ ਗੱਲ ਤੋਂ ਮੁੱਦਾ ਕਿੰਨਾ ਵੱਧ ਗਿਆ ਵਾ, ਤੇ ਹੁਣ ਇਹ ਮੁੱਦਾ ਵਧੀ ਜਾਣਾ ਵਾ। ਚਾਹੇ ਜੀ ਇਹ 'ਚ ਗੱਲਾਂ ਹੋਈਆਂ ਵਾ ਤੇ ਚਲੋ ਗਾਂਹ ਗਾਂਹ ਗੱਲਾਂ ਕਰਦੇ ਅਸੀਂ ਹੋਰ।
ਤੂੰ ਇੱਕ ਚੀਜ਼ ਐਕਸੈਪਟ ਕਰਨੀ ਹੈ, ਜੇ ਤਾਂ ਤੂੰ ਆਪਦੀ ਸਕੀ, ਤੇਰੀ ਸਕੀ ਭੈਣ ਹੈ, ਮਾਮੇ ਚਾਚੇ ਤਾਏ ਦੀ ਕੋਈ ਤੇ ਰਿਸ਼ਤੇਦਾਰੀ 'ਚ ਹੋਊਗੀ, ਜੇ ਤੂੰ ਉਹਦੇ ਨਾਲ ਹੋਟਲਾਂ ਦੀਆਂ ਕੁੜੀਆਂ 'ਚ ਜਾਂਦੀਆਂ ਹੋਟਲਾਂ 'ਚ ਜਾਂ ਜੋ ਗੋਲੀਆਂ ਖਾਂਦੀਆਂ, ਜੇ ਤੂੰ ਇਦਾਂ ਦੀਆਂ ਗੱਲਾਂ ਆਪਦੀਆਂ ਭੈਣਾਂ ਨਾਲ ਕਰ ਸਕਦਾ ਤਾਂ ਐਕਸੈਪਟ।
ਆਹ ਤੁਸੀਂ ਵੀਡੀਓ ਦੇਖ ਹੀ ਲਈ ਹੋਣੀ ਆ, ਵਿੱਚ ਕਹਿੰਦੇ ਕਿ ਗੋਲੀਆਂ ਹੋਟਲਾਂ ਵਾਲੇ ਵਿੱਚੇ ਕਹਿਤਾ ਵਾ। ਸਹੀ ਗੱਲ ਵਾ, ਇਹ ਤੈਨੂੰ ਸਵਾਲ ਪੁੱਛਣ ਵਾਲੇ ਨਹੀਂ ਹੈਗੇ ਹੀ ਤੇ ਗਾੜੀ ਜਵਾਬ ਦੇਣ ਵਾਲੀ ਵੀ ਉਦਾਂ ਦੀ ਹੈ। ਚਲੋ ਉਹਨੂੰ ਤੇ ਪਤਾ ਲੱਗਦਾ ਨਹੀਂ ਆ, ਪਰ ਤੈਨੂੰ ਇਹ ਚੀਜ਼ ਚਾਹੀਦੀ ਸੀ। ਵਾਕਿਆ ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ ਜੋ ਤੂੰ ਗੱਲਾਂ ਕਰ ਗਿਆ ਵਾ।
ਕਿ ਮਤਲਬ ਜੇ ਉਹਨੇ ਕਰ ਹੀ ਦਿੱਤੀਆਂ ਸੀ, ਉਹ ਤੈਨੂੰ ਪਤਾ ਹੀ ਆ ਕਿ ਹੈ ਉਦਾਂ ਦੀ ਆ, ਤੇ ਤੂੰ ਵੀਰ ਮੇਰਾ ਇਹੋ ਜਿਹੇ ਸੀਨ ਨਾ ਲਾਉਂਦਾ, ਕਿਉਂ ਵੀ ਇਹਨਾਂ ਦੇ ਸੀਨ ਇਦਾਂ ਦੇ ਨਹੀਂ ਲੱਗਣ ਵਾਲੇ ਸੀ। ਜਿਹੜੀਆਂ ਗੱਲਾਂ ਵਿੱਚ ਗੰਦ ਮੁੰਦ ਬੋਲਿਆ ਸੀ ਉਹਨੇ, ਉਹ ਵੀ ਗੱਲਾਂ ਤੁਸੀਂ ਵਿੱਚੇ ਲਾਤੀਆਂ। ਤੇ ਜਾਂ ਤੂੰ ਮੇਰਾ ਵੀਰ ਸਿੱਧੀ ਗੱਲ ਉਹ ਇੱਕੋ ਗੱਲ ਤੇ ਟਿਕਿਆ ਰਹਿੰਦਾ ਕਿ ਅੱਜ ਯਾਰ ਮੈਂ ਮਿਲਣਾ ਆ, ਸਟਾਰ ਸਾਹਿਬ ਹੀ ਕਹੀ ਜਾਂਦਾ ਉਹਨੂੰ, ਤੇ ਬਸ ਭੈਣ ਭੂਣ ਨਾ ਕਹਿੰਦਾ, ਤੇ ਫੇਰ ਤੇ ਤੇਰਾ ਇਹ ਕੰਮ ਚੱਲ ਜਾਣਾ ਸੀ ਬੜਾ ਵਧੀਆ। ਪਰ ਜਿਹੜਾ ਗੱਲ ਇਹ ਕਿ ਤੁਸੀਂ ਮਤਲਬ ਇੱਕ ਬੰਨੇ ਭੈਣ ਕਹੀ ਗਏ, ਇੱਕ ਬੰਨੇ ਸਵਾਲ ਪੁੱਠੇ ਸਿੱਧੇ ਪੁੱਛੀ ਗਏ ਤੇ ਪੁੱਠੇ ਸਿੱਧੇ ਉਹ ਜਵਾਬ ਦੇਈ ਗਈ ਆ, ਇਹ ਗੱਲਾਂ ਫਿਰ ਬੰਦੇ ਨੂੰ ਫਸਾਉਣ ਵਾਲੀਆਂ ਗੱਲਾਂ ਹੋ ਜਾਂਦੀਆਂ ਜੀ।
ਤੇ ਨਾਲੇ ਇਹੋ ਜਿਹੇ ਤੁਸੀਂ ਸਵਾਲ ਪੁੱਛੇ ਆ ਜਾਂ ਉਹਨੇ ਜਵਾਬ ਦਿੱਤੇ ਆ, ਉਹ ਚੀਜ਼ਾਂ ਪੁੱਛਣ ਵਾਲੀਆਂ ਹੈਗੀਆਂ ਹੀ, ਨਾਲੇ ਨਾ ਸੋਸ਼ਲ ਮੀਡੀਆ ਤੇ ਪਾਉਣ ਵਾਲੀਆਂ ਹੈਗੀਆਂ ਸੀ। ਜੇ ਤੁਸੀਂ ਪੁੱਛਣਾ ਹੀ ਇੱਕ ਦੂਜੇ ਨੂੰ, ਜਿੱਦਾਂ ਨੂੰ ਇੰਟਰਵਿਊ ਕਰਦੇ ਪਏ ਸੀ, ਕੋਈ ਉੱਦਾਂ ਪੁੱਛਦਾ ਤੁਸੀਂ ਕੀ ਕਰਦੇ ਰਹੇ ਪਹਿਲਾਂ, ਕੀ ਕੰਮ ਕਰਦੇ ਸੀ, ਹੁਣ ਕੀ ਕਰਦੇ ਆ, ਇਦਾਂ ਇਦਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਸੀ। ਇਹ ਜ਼ਰੂਰੀ ਕਿ ਤੁਸੀਂ ਨਸ਼ਾ ਵਿੱਚੇ ਵਾਰ ਦੋ, ਵਿੱਚੇ ਹੋਟਲ ਵਾਰ ਦੋ, ਹੈ ਇਹ ਗੱਲਾਂ ਤੁਸੀਂ ਗਲਤ ਕਰ ਗਏ ਜੇ। ਹੁਣ ਇਹੋ ਚੀਜ਼ਾਂ ਹੁਣ ਤੁਹਾਨੂੰ ਭੁਗਤਣੀਆਂ ਪੈਣੀਆਂ ਹੁਣ।
ਤੇ ਬਾਕੀ ਗੱਲ ਇਹ ਕਿ ਭਾਈ ਜਦੋਂ ਮਤਲਬ ਤੁਹਾਨੂੰ ਪਤਾ ਸੀ ਕਿ ਉਹਨੂੰ, ਹੁਣ ਤੁਹਾਨੂੰ ਪਹਿਲਾਂ ਮੈਂ ਅਸੀਂ ਦੱਸਿਆ ਸੀ ਨਾ ਕਿ ਇਹ ਗੱਲਾਂ ਤੁਹਾਨੂੰ ਭੁਗਤਣੀਆਂ ਪੈਣੀਆਂ ਵਾ, ਉਹਨੂੰ ਕੋਈ ਨਹੀਂ ਆ, ਉਹ ਆਪਣੀ ਮਸਤੀ 'ਚ ਅੱਜ ਵੀ ਰੀਲਾਂ ਬਣਾਉਣ ਦੀ ਨਹੀਂ ਆ, ਉਹਨੂੰ ਕੋਈ ਚੱਕਰ ਨਹੀਂ ਆ, ਉਹਨੂੰ ਕੋਈ ਲੱਥੀ ਚੜੀ ਨਹੀਂ ਹੋਣੀ ਜੋ, ਕਿਉਂ ਵੀ ਸਵਾਲ ਤੁਹਾਡੇ ਤੇ ਉੱਠਣੇ ਆ, ਕਿਉਂਕਿ ਵੀਡੀਓ ਤੁਹਾਡੇ ਚੈਨਲ ਤੇ ਪਈਆਂ, ਤੁਸੀਂ ਪਾਈਆਂ। ਜੇ ਕੋਈ ਵੀ ਗੱਲਬਾਤ ਹੁੰਦੀ ਨਾ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਸਵਾਲ ਤੁਹਾਡੇ ਤੇ ਉੱਠਣੇ ਆ ਤੇ ਤੁਹਾਡੇ ਤੇ ਉੱਠਣ ਡੇ ਆ।
ਤੇ ਤੇ ਉਹੀ ਗੱਲਾਂ ਹੋ ਗਈਆਂ ਨਾ ਕਿ ਕੁੜੀ ਤੇ ਚਲੋ ਸਾਈਡ ਤੇ ਚੱਲ ਗਈ, ਫਸ ਕੌਣ ਗਿਆ? ਤੂੰ ਫਸ ਗਿਆ। ਇਹੋ ਆਖੀਦਾ ਵਾ ਕਿ ਸੋਸ਼ਲ ਮੀਡੀਆ ਤੇ ਕੁੜੀਆਂ ਦੇ ਚੱਕਰਾਂ 'ਚ ਦੂਰ ਰਹੋ, ਪਰ ਨਾ ਆਪਾਂ ਵਿਊ ਲੈਣੇ ਆ, ਜੋ ਹੁੰਦਾ ਰਹੇ ਹੁੰਦਾ ਰਹੇ। ਹੁਣ ਵੇਖੋ ਹੁਣ ਕੀ ਬਣਦਿਆ ਵਾ, ਹੁਣ ਦੇ ਨਾ ਇੱਕ ਦੂਜੇ ਨੂੰ ਰਿਪਲਾਈ ਕਰਨ।
ਤੇ
ਹੁਣ ਇਹ ਜਿੱਦਾਂ ਦੇ ਰਿਪਲਾਈ ਚੱਲਦੇ ਪਏ ਆ, ਮੇਰੇ ਖਿਆਲ ਨਾਲ ਇਹ ਮੁੱਦਾ ਹੋਰ ਵੱਧਣਾ, ਘਟਣਾ ਨਹੀਂ ਹੈਗਾ, ਜਿੱਦਾਂ ਦੇ ਇਹ ਰਿਪਲਾਈ ਕਰਦੇ ਪਏ ਆ ਸਿੱਧੇ ਹੀ।
ਬਾਕੀ ਇਹ ਗੱਲ ਆ ਵੀਰ, ਜਦੋਂ ਮਤਲਬ ਆਪਾਂ ਕੋਈ ਵੀ ਵੀਡੀਓ ਬਣਾਉਂਦੇ ਆ, ਉਹਨੂੰ ਵੇਖੋ ਜਿਹੜੇ ਸੀਨ ਕੱਟਣ ਵਾਲੇ ਉਹ ਮੇਰਾ ਵੀਰ ਕੱਟ ਦਿਆ ਕਰੋ, ਇਹ ਜਿਹੜੇ ਸੀਨ ਨਹੀਂ ਲੱਗਣ ਵਾਲੇ ਉਹ ਨਾ ਲਾਓ।
ਸੋਸ਼ਲ ਮੀਡੀਆ ਚੀਜ਼ ਇਦਾਂ ਦੀ ਆ ਕਿ ਨਿੱਕੀ ਜਿਹੀ ਵੀ ਕੋਈ ਗੱਲ ਹੋਵੇ ਨਾ, ਉਹ ਇੰਨੀ ਵੱਧ ਜਾਂਦੀ ਹੈ ਕੋਈ ਹਿਸਾਬ ਹੀ ਨਹੀਂ। ਆਈ ਆ ਪਿਛਲੀ ਵੀਡੀਓ 'ਚ ਆਖਿਆ, ਪਰ ਤੁਹਾਨੂੰ ਪਤਾ ਨਾ ਉਹੀ ਤੇ ਸਮਝ ਨਹੀਂ ਲੱਗਣੀ ਜਿੰਨਾ ਚਿਰ ਆਪਣੇ ਬੀਤੀ ਨਾ। ਹੁਣ ਇੱਥੇ ਬੀਤਣ ਦੀ ਹੋਣੀ ਨੂੰ ਪਤਾ ਲੱਗਣ ਦੇਣਾ ਵਾ ਕਿ ਮੈਂ ਚੱਲ ਇਹਨੇ ਸੱਦਿਆ ਨਹੀਂ, ਚੱਲ ਉਹ ਆ ਵੀ ਆਈ, ਕਿਉਂ ਆਈ ਹਨਾ। ਇਹ ਹੁਣ ਪਛਤਾਉਣ ਦੇਣਾ ਵਾ ਕਿ ਕੀ ਬਣ ਕੀ ਗਿਆ ਮੇਰੇ ਨਾਲ। ਚਲੋ ਕੀ ਕਰ ਸਕਦੇ ਹੁਣ ਅਸੀਂ। ਹੁਣ ਹੁਣ ਇਦਾਂ ਕਰ, ਇੱਕ ਵਾਰੀ ਫੇਰ ਸੱਦ ਉਹਨੂੰ ਕਿ ਵਲੋਗ ਚੱਲਣ ਮਾੜੇ ਮਾੜੇ ਮੋਟੇ ਹੋਰ ਹੈਂ, ਵਿਊ ਚੰਗੇ ਮਿਲਣ ਤੇ ਅਸੀਂ ਵੀ ਥੋੜਾ ਕਰੀਏ roast ਤੇਰੇ ਤੇ ਹੋਰ ਥੋੜਾ ਜਿਹਾ।
ਆ ਵਿਊ ਖਾਣ ਦੀ ਖਾਤਰ ਕੁਝ ਵੀ ਬੋਲੇਗਾ?
ਤੂੰ ਇਦਾਂ ਕਰ, ਕਰਨਾ ਬਹੁਤ ਕੁਝ ਕਰਨਾ ਪੈਂਦਾ ਵਾ, ਠੀਕ ਹੈ ਨਾ। ਇਹ ਜਿੰਨਾ ਤੱਕ ਮਸਾਲੇ ਨਾ ਲੱਗਣ ਵੀਡੀਓ ਵਿੱਚ ਜਾਂ ਥੰਬਨੇਲ 'ਚ, ਉਹਨਾਂ ਤੱਕ ਲੋਕ ਵੇਂਹਦੇ ਨਹੀਂ ਆ ਉਹਨੂੰ, ਠੀਕ ਹੈ ਨਾ। ਤੇ ਬਾਕੀ ਤੂੰ ਉਹਨੂੰ ਕਹਿੰਦਾ ਕਿ ਤੂੰ ਕਹਿੰਦਾ ਕਿ ਮੈਂ ਭੈਣ ਬਣਾਈ ਹੈ ਨਾ, ਭੈਣ ਨੂੰ ਘਰ ਖੜ ਕੇ ਰੋਟੀ ਪਾਣੀ ਨਹੀਂ ਖਵਾ ਸਕਦਾ ਸੀ ਹੈ, ਉਹਨਾਂ ਨੂੰ ਭੁੱਖੀ ਮਾਰਤਾ ਉੱਥੇ ਕਿ ਉਧਰ ਮੈਂ ਬੜਾ ਕਹਿੰਦਾ ਵਾਂ ਕਿ ਭੈਣ ਕਹਿਣਾ ਸੇਬ ਹੁੰਦਾ ਵਾ ਹਨਾ। ਤੇ ਵੇਖ ਲਓ ਕੀ ਚੀਜ਼ਾਂ, ਤੂੰ ਘਰ ਜਾ ਕੇ ਉਹਨੂੰ ਰੋਟੀ ਨਹੀਂ ਖਵਾ ਸਕਦਾ ਤੇ ਤੂੰ ਹੁਣ ਦੱਸ ਕੀ ਕਰਨਾ ਵਾ ਹੈ।
ਇਹ ਥੰਬਨੇਲ ਲਈ ਇਦਾਂ ਦੇ ਲਾਉਂਦੇ ਆ ਹਨਾ, ਕਿਸੇ ਕੁੜੀ ਨਾਲ ਧੱਕਾ ਹੋਇਆ ਹੁੰਦਾ, ਰੇਪ ਹੋਇਆ ਹੁੰਦਾ, ਇਦਾਂ ਥੰਬਨੇਲ ਲਾਉਣਗੇ ਵੀ ਜਨਤਾ ਭੱਜ ਭੱਜ ਖੋਲੇ।
ਬਾਕੀ ਭਾ ਤੈਨੂੰ ਪਤਾ ਹੀ ਆ ਕਿ ਯਾਰ ਜਿਹੜੇ ਰੋਸਟਰ ਆ ਜਾਂ ਮਤਲਬ ਰੋਮਾਂਚਿਕ ਪ੍ਰੋਗਰਾਮ ਲਿਆਉਂਦੇ ਆ, ਮਸਾਲਾ ਲਾਉਣਾ ਪੈਣਾ ਵਾ ਵੀਰ। ਮਸਾਲਾ ਲੱਗੂਗਾ ਤੇ ਅਗਾੜੀ ਵੀਡੀਓ ਵੇਖਣੀ ਆ। ਜੇ ਮਸਾਲਾ ਨਾ ਲਾਵਾਂਗੇ, ਉਹਨਾਂ ਨੇ ਤੁਹਾਡਾ ਬਲੌਗ ਵੇਖ ਲਿਆ ਵਾ ਤੇ ਉਹ ਫਿਰ ਵੀ roast ਕੀ ਕਰਨ ਨੂੰ ਵੇਖਣਗੇ, ਕਿਹੜੀ ਗੱਲੋਂ? ਤੈਨੂੰ ਪਤਾ ਹੀ ਆ ਕਿ ਜੇ ਆਪਾਂ ਕਰੇਲਿਆਂ ਦੀ ਸਬਜ਼ੀ ਧਰਨੀ ਆ ਤੇ ਕਰੇਲੇ ਭਰਾਂਗੇ, ਵਿੱਚ ਮਸਾਲਾ ਲਾਵਾਂਗੇ ਤੇ ਫੇਰ ਹੀ ਰੋਟੀ ਕੋਈ ਖਾਊਗਾ। ਜੇ ਆਖਾਂਗੇ ਕੱਚੇ ਕਰੇਲੇ ਨਾਲ ਰੋਟੀ ਖਾ ਲਾ, ਕੋਈ ਨਹੀਂ ਖਾਊਗਾ, ਉਹ ਆ ਖਾਧੀ ਨਹੀਂ ਜਾਣੀ।
ਤੇ ਤੇ ਫਿਰ ਜਿੱਦਾਂ ਬਾਕੀ ਗੱਲਾਂ ਇਹ ਕਿ ਜਿੱਦਾਂ ਹੁਣ ਨਿਊਜ਼ ਵਾਲੇ ਆ ਉਹ ਸਿੰਪਲ ਵੀਡੀਓ ਪਾ ਦੇਣ, ਉਹ ਚੱਲਦੀਆਂ ਨੇ। ਜਦੋਂ ਜਿੰਨਾ ਤੱਕ ਮਸਾਲਾ ਲਾਉਂਦੇ ਆ, ਬੈਕਗ੍ਰਾਉਂਡ ਮਿਊਜ਼ਿਕ ਨਹੀਂ ਖਤਰਨਾਕ ਲਾਉਂਦੇ, ਉਹਨਾਂ ਤੱਕ ਉਹਨਾਂ ਦੀ ਵੀਡੀਓ ਐ ਬੰਬ ਬਣਦੀ ਆ, ਠੀਕ ਹੈ ਨਾ। ਫੇਰ ਹੀ ਬੰਦਾ ਨੂੰ ਚੈੱਕ ਕਰਦਾ ਵਾ ਕਿ ਹਾਂ ਇਹਦੇ ਵਿੱਚ ਕੀ ਹੋਇਆ ਵਾ, ਠੀਕ ਹੈ ਨਾ। ਇਹ ਨਹੀਂ ਹੁੰਦਾ ਕਿ ਤੂੰ ਕਿਸੇ ਦੇ ਸਿਰ ਤੇ ਵਿਊ ਖਾਣ ਦਿਆ ਵਾ, ਤੂੰ ਗੰਦਾ ਬੋਲਦਾ ਵਾ, ਮਸਾਲਾ ਲਾਉਣਾ ਹੀ ਪੈਣਾ ਵਾ, ਜੋ ਮਰਜ਼ੀ ਕਰ ਲਾ। ਹੁਣ ਤੂੰ ਵੀ ਲਾਉਣੀ ਡਿਆ ਵਾ ਵਿੱਚ ਆਣ ਕੇ, ਹੈ ਤੂੰ ਵੀ ਗੱਲਾਂ ਲਾਉਣੀ ਡਿਆ ਹੁਣ ਉਹਨੂੰ। ਹੁਣ ਇਹ ਵੀ ਸੋਚਦਾ ਕਿ ਮੈਂ ਵੀ ਲਾਉਂਦਾ, ਮੈਂ ਵੀ ਵਿੱਚ ਆਉਂਦਾ ਵਾ ਇਹਨਾਂ ਦੇ।
ਤੇਰੇ ਭੈਣ ਤੇਰੇ ਘਰ ਵਿੱਚ ਤੇਰੀ ਭੈਣ ਇਹੋ ਜਿਹੇ ਲੱਛਣ ਕੋਈ ਜਿ- ਜਿਨ੍ਹਾਂ ਦੀ ਤੂੰ ਬੇਇੱਜ਼ਤੀਆਂ ਕਰਦਾ ਮਹਿਕ ਮੂਹਕ ਜਾਂ ਜੋ ਵੀ ਆ, ਤੇ ਤੂੰ ਐਦਾਂ roast ਕਰਨਾ ਸੀ ਜਾਂ roast ਜਾਂ ਰੋਮਾਂਚਕ ਕਰਨਾ
ਹੁਣ ਇੱਥੇ ਵੇਖੋ ਕੀ ਕਹਿੰਦਾ ਪਿਆ ਵਾ, ਰਿੰਪਲ ਦੀ ਭੈਣ ਜੇ ਹੁੰਦੀ ਤਾਂ ਉਹਦਾ roast ਉਹਨੇ ਆਪ ਖੁਦ ਕਰਨਾ ਸੀ। ਪਹਿਲਾਂ ਇਹ ਮੇਰੀ ਗੱਲ ਇਹ ਸੁਣ ਕਿ ਇਹ ਚੀਜ਼ ਜੇ ਚਲੋ ਇਹ ਵੱਖਰੀ ਚੀਜ਼ ਆ, ਨਾ ਇਹ ਹੋਈ ਆ ਤੇ ਨਾ ਇਹ ਹੋਣੀ ਆ, ਠੀਕ ਹੈ ਨਾ। ਬਾਕੀ ਗੱਲਾਂ ਨਾਲ ਕੁਝ ਨਹੀਂ ਹੁੰਦਾ, ਗੱਲਾਂ ਨਾਲ ਤੂੰ ਜੋ ਮਰਜ਼ੀ ਕਹੀ ਜਾ, ਸਹੀ ਹੈ ਨਾ।
ਤੇ ਬਾਕੀ ਭਾ ਮੇਰਿਆ ਇੱਧਰ ਵੇਖ, ਜਿੱਦਾਂ ਹੁਣ ਚਲੋ ਤੇਰਾ ਉਹਨੇ ਮਤਲਬ ਰੋਮਾਂਚਿਕ ਪ੍ਰੋਗਰਾਮ ਕਰਤਾ, ਠੀਕ ਆ, ਇਸ ਗੱਲ ਨੂੰ ਯਾਰ ਪਿਆਰ ਦੇ ਤੌਰ ਤੇ ਵਰਤਿਆ ਜਾ ਸਕਦਾ ਵਾ, ਕਿਸੇ ਦੀ ਫੈਮਿਲੀ ਦੇ ਮੈਟਰ ਨਹੀਂ ਕਰਦਾ, ਕਿਸੇ ਦੀ ਫੈਮਿਲੀ ਵੱਲ ਇੱਕ ਦੂਜੇ ਮੇਰੇ ਵੀਰ ਭਰਾ ਨਾ ਜਾਓ। ਹੁਣ ਮੈਂ ਕਿਤੇ ਉਹ ਰੋਮਾਂਚਿਕ ਪ੍ਰੋਗਰਾਮ ਜਾਂ roast ਕਰਨ ਡਿਆ ਨਾ, ਤੇ ਉਹਦਾ ਯਾਰ ਉਹ ਸਿਸਟਮ ਆ, ਚਲੋ ਉਹ ਆਪਣਾ ਡਿਆ ਵਾ, ਕੋਈ ਵੀ ਆਪੋ ਆਪਣਾ ਕਾਰੋਬਾਰ ਆ, ਠੀਕ ਆ, ਤੇ ਉਹ ਕਰਦਾ ਪਿਆ ਵਾ ਕਿ ਮਤਲਬ ਇਦਾਂ ਗੱਲ ਵਾਧੀ ਵਾਧੀ ਵੱਧ ਜਾਣੀ ਆ, ਬਾਅਦ ਚ ਕਿਸੇ ਦੀ ਫੈਮਿਲੀ ਵੱਲ ਜਾਈ ਜਾਣਾ ਤੂੰ, ਉਹ ਤੇਰੀ ਵੱਲ ਜਾਈ ਜਾਊਗਾ, ਇਦਾਂ ਲੜਾਈ ਜ਼ਿਆਦਾ ਵੱਧਦੀ ਆ। ਤੇ ਮੇਰਾ ਵੀਰ ਭਰਾ ਜਿੱਦਾਂ ਯਾਰ ਹਾਸੇ ਮਜ਼ਾਕ ਤੇ ਤੌਰ ਤੇ ਵੀਡੀਓ ਨੂੰ ਲੈਣਾ ਚਾਹੀਦਾ ਵਾ। ਜੇ ਉਹਨਾਂ ਨੇ ਰੋਮਾਂਚਿਕ ਪ੍ਰੋਗਰਾਮ ਕੀਤਾ ਨਾ, ਤੇ ਉਹ ਇੱਕ ਹਾਸੇ ਮਜ਼ਾਕ ਦੇ ਤੌਰ ਤੇ ਹੀ ਰੋਮਾਂਚਿਕ ਪ੍ਰੋਗਰਾਮ ਹੁੰਦਾ, ਠੀਕ ਆ। ਤੇ ਮਤਲਬ ਇੰਨਾ ਸੀਰੀਅਸ ਨਾ ਲਓ ਕਿ ਜਿਹੜਾ ਇਹ ਮਤਲਬ ਜ਼ਿਆਦਾ ਹੀ ਕੰਮ ਵਾਜੇ, ਠੀਕ ਆ ਜੀ।
ਤੇ ਬਾਕੀ ਯਾਰ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਜੋ ਚੀਜ਼ ਹੋਈ ਨਹੀਂ ਆ, ਜੋ ਚੀਜ਼ ਹੋਣੀ ਨਹੀਂ ਆ ਹਨਾ, ਕਿ ਤੂੰ ਉਹਦੇ ਬਾਰੇ ਕਿਉਂ ਬੋਲਣ ਦਿਆ ਵਾ ਹਨਾ। ਤੇ ਜਾਂ ਫਿਰ ਉਹ ਚੀਜ਼ ਉਹ ਜੋ ਤੂੰ ਬੋਲਣ ਲਿਆ ਉਹ ਚੀਜ਼ ਕੈਮਰੇ ਸਾਹਮਣੇ ਹੋ, ਸੋਸ਼ਲ ਮੀਡੀਆ ਤੇ ਉੱਤੇ ਹੋਵੇ, ਫੇਰ ਗੱਲ ਕਹਿਣ ਵਾਲਾ ਤੂੰ ਵੀ ਬਣਦਾ ਕਿ ਹਾਂ ਕਿ ਇਦਾਂ ਹੋ ਸਕਦਾ ਸੀ। ਜਿਹੜੀ ਚੀਜ਼ ਹੈਗੀ ਨਹੀਂ ਆ ਉਹਦੇ ਬਾਰੇ ਬੋਲਣ ਦਾ ਕੀ ਫਾਇਦਾ ਵਾ, ਐਵੇਂ ਜਾਣ ਕੇ ਪੰਗੇ ਵਾਧੂ ਦੇ ਲੈਣ ਦਿਆ, ਹੋਰ ਕੋਈ ਗੱਲ ਨਹੀਂ ਹੈਗੀ।
ਇੰਨੀਆਂ ਵੀਡੀਓ ਪਈਆਂ, ਆਹੀ ਦੋ ਕਿਉਂ ਚੱਲੀਆਂ? ਤੈਨੂੰ ਪਤਾ ਨਾ ਵੀ ਉਹਦੇ ਨਾਲ ਵਿਊ ਆਉਂਦੇ ਆ, ਤਾਂ ਹੀ ਤਾਂ ਦੂਜੀ ਇੰਟਰਵਿਊ ਲੈਣ ਪਹੁੰਚ ਗਿਆ।
ਚਲੋ ਗੱਲ ਵੀ ਉਹਦੀ ਸਹੀ ਆ। ਤੇ ਬਾਕੀ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਅਸੀਂ ਨਾ ਉਧਰ ਤੇ ਨਾ ਇੱਧਰ ਤੇ, ਅਸੀਂ ਸਿਰਫ ਹਨਾ ਵਿੱਚ ਮਾੜੇ ਮੋਟੇ ਗੱਲਾਂ ਕਰਦੇ ਪਏ ਹਾਂ ਤੁਹਾਡੇ ਨਾਲ, ਠੀਕ ਹੈ ਨਾ। ਅਸੀਂ ਕਿਸੇ ਦੀ ਸਪੋਰਟ ਤੇ ਨਹੀਂ ਹੈਗੇ, ਠੀਕ ਹੈ ਨਾ। ਬਾਕੀ ਗੱਲਾਂ ਇਹ ਤੇ ਗੱਲ ਵੀ ਇਹ ਸਹੀ ਆ ਕਿ ਮਤਲਬ ਕਿ ਤੂੰ ਨੂੰ ਉਹੀ ਵੀਡੀਓ ਤੇ ਕਿਉਂ ਵਿਊ ਮਿਲੇ ਆ ਜਿਹੜੇ ਤੂੰ ਉਹਨੂੰ ਸੱਦਿਆ ਸੀ, ਠੀਕ ਆ, ਜਾਂ ਆਪ ਆਈ ਆ, ਬਾਕੀ ਕਿਉਂ ਨਹੀਂ ਵੀਡੀਓ ਚੱਲੀਆਂ?
ਤੇ ਗੱਲ ਸਹੀ ਆ, ਜੇ ਮਤਲਬ ਵੀਰ ਤੈਨੂੰ ਉਹ ਵੀਡੀਓ ਤੇ ਜਾਂ ਹਜ਼ਾਰ ਜਾਂ ਪੰਜ ਸੌ ਵਿਊ ਅੱਗੇ ਵਾਂਗੂ ਮਿਲਦਾ ਤੇ ਤੂੰ ਸੱਦਣਾ ਸੀ ਦੋਹਰੇ ਉਹਨੂੰ? ਕਦੀ ਨਹੀਂ ਸੱਦਣਾ, ਠੀਕ ਆ। ਤੇ ਪਹਿਲੀ ਵੀਡੀਓ ਤੇ ਦੂਸਰੀ ਵੀਡੀਓ 'ਚ ਨੋਟ ਕਰਨ ਵਾਲੀ ਗੱਲ ਆ, ਪਹਿਲੀ ਵੀਡੀਓ 'ਚ ਤੂੰ ਲਿਆ ਉਹਨੂੰ ਸਿਰਫ ਇੱਕ ਹਾਸੇ ਮਜ਼ਾਕ ਦੇ ਤੌਰ ਤੇ, ਠੀਕ ਆ। ਤੂੰ ਉਹਨੂੰ ਸਮਝਿਆ ਕਿ ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਚੱਲਣ ਡਈ ਆ। ਤੂੰ ਆਇਆ ਆਪਣੇ ਵੱਲੋਂ ਉਦਾਂ ਹੀ ਉਹਨੂੰ ਮਿਲਣ ਕਿ ਮਤਲਬ ਮਿਲਦੇ ਆ, ਚਲੋ ਜੀ ਵੀਡੀਓ ਵਾਡੀਓ ਮਾੜੀ ਜੀ ਬਣਾ ਲਈ, ਕਿ ਕੋਈ ਤੈਨੂੰ ਇਹ ਨਹੀਂ ਕਿ ਉਹਨੇ ਚੱਲ ਜਾਣਾ ਵਾ ਜਾਂ ਕੋ। ਤੂੰ ਸੱਚ ਪੁੱਛੇ ਕਿ ਪਹਿਲੀ ਵੀਡੀਓ 'ਚ ਉਹਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ, ਤੇ ਬਾਅਦ 'ਚ ਤੈਨੂੰ ਲਾਸਟ ਤੇ ਉਹ ਕਹਿਣ, ਤੂੰ ਲਾਸਟ ਤੇ ਉਹਨੂੰ ਕਿਹਾ ਵਾ ਕੁਝ ਖਾਣਾ ਪੀਣਾ, ਉਹ ਕਹਿੰਦੀ ਰਹਿਣ ਦੋ ਹੁਣ ਤੁਰਨ ਲੱਗੇ ਆ, ਤੇ ਹੁਣ ਤੁਸੀਂ ਪੁੱਛਣ ਡੈ ਪਏ ਜੇ। ਤੇ ਦੂਸਰੀ ਵੀਡੀਓ 'ਚ ਤੁਸੀਂ ਮਤਲਬ ਉਹਦੀ ਗਾੜੀ ਖਾਣ ਪੀਣ ਵਾਸਤੇ ਵੀ ਲੈਣ ਆ, ਚਾਹ ਚੂਹ ਵੀ ਲੈਣ ਦੀ ਆ। ਇਹਦਾ ਕੀ ਮਤਲਬ? ਵਿਊ ਵਿਊ ਦਾ ਮਤਲਬ ਹੀ ਤੁਹਾਨੂੰ ਵੀ ਕਿ ਵਿਊ ਤੁਸੀਂ ਲਏ, ਫਿਰ ਤੁਹਾਨੂੰ ਪਤਾ ਲੱਗ ਗਿਆ ਨਹੀਂ ਯਾਰ ਇਹ ਕੁੜੀ 'ਚ ਟੈਲੈਂਟ ਟੈਲੈਂਟ ਚਲੋ ਹੈ ਤਾਂ ਨਹੀਂ ਕੋਈ ਵੀ ਉਹਦੇ 'ਚ, ਤੁਹਾਨੂੰ ਲੱਗਾ ਕਿ ਚਲੋ ਇਹ ਚੱਲਣ ਡਈ ਆ ਕਿ ਮਤਲਬ ਵਧੀਆ ਵਾ ਤੇ ਇਹਦੀ ਯਾਰ ਸੇਵਾ ਪਾਣੀ ਕਰ ਦਿਓ, ਖਵਾ ਪਿਆ ਦਿਓ, ਉਹ ਵੀ ਅਗਲੀ ਆਖੂ ਹਾਂਜੀ ਮੇਰੀ ਸੇਵਾ ਕੀਤੀ ਇਹਨਾਂ ਨੇ, ਇਹਨਾਂ ਨੇ ਮੈਨੂੰ ਕੁਝ ਖਵਾਇਆ ਪਿਆਇਆ।
ਹਾਂ ਹੂੰ
ਗੱਲਾਂ ਕਰਦਾ ਸਬੂਤ ਚਾਹੀਦਾ ਤੈਨੂੰ? ਵੀਡੀਓ ਵੇਖ ਆਪਦੀ।
ਦਸ ਆਸ਼ਕ ਤਾਂ ਅਸੀਂ ਮੂਹਰੇ ਕਰਤੇ ਉਹਦੇ। ਲੋਕ ਪਤਾ ਕੀ ਆਖਦੇ?
ਤੂੰ ਠੇਕਾ ਲਿੱਤਾ ਉਹਦੇ ਆਸ਼ਕਾਂ ਨੂੰ ਇਕੱਠੇ ਕਰਨ ਦਾ? ਦਸ ਆਸ਼ਕ ਇਕੱਠੇ ਕਰਤੇ ਅੱਗੇ। ਕੰਮਕਾਰ ਕਰ ਕੋਈ ਚੱਜ ਦਾ, ਗਾਲਾਂ ਹੀ ਖਾਂਦਿਆ ਵਾ।
ਉਹ ਬਾਈ ਇਹ ਕੰਮ ਹੀ ਕਰਨ ਦਿਆ ਵਾ, ਹੁਣ ਕੰਮ ਕਰਨ ਦਾ ਹੀ ਇਦਾਂ ਤਰੀਕਾ ਵਾ, ਵੱਖਰਾ ਤਰੀਕਾ ਵਾ, ਹੁਣ ਕੀ ਕਰ ਸਕਦੇ ਹਾਂ। ਜਿਹੜੀ ਤੂੰ ਮਹਿਕ ਦੀ ਗੱਲ ਕਰਦਾ ਮੈਂ ਉਹਦੀ ਗੱਲ ਵੀ ਸਹੀ, ਉਹਦੀ ਸੋਸ਼ਲ ਮੀਡੀਆ ਵੇਖ ਕੇ ਨਹੀਂ ਉੱਡੀ ਆ। ਤੂੰ ਤੂੰ ਭਲਾ ਨਹੀਂ ਵੇਖਣਾ ਕਿ ਵੇਖਣਾ ਇਹ ਚੀਜ਼ਾਂ, ਪਰ ਰੋਸਟਰ ਜਿਹੜੇ ਹੁੰਦੇ ਨਾ ਉਹ ਕੱਲੀ ਕੱਲੀ ਚੀਜ਼ ਵੇਂਦੇ ਆ ਕਿ ਕੀ ਚੱਲਣ ਦਿਆ ਵਾ ਕੀ ਨਹੀਂ ਚੱਲਣ ਦਿਆ। ਉਹਦੇ ਆਸ਼ਕ ਦੇ ਉਹਦੇ ਸਾਹਮਣੇ ਆਏ, ਤੂੰ ਵੇਖ ਕਿੱਦਾਂ ਸੋਸ਼ਲ ਮੀਡੀਆ ਤੇ ਕਦੀ ਕਦੀ ਕਿਸੇ ਨਾਲ ਗੱਲਬਾਤ ਕਰਦੇ ਹੁੰਦੇ, ਕਦੀ ਕਿਸੇ ਨਾਲ ਗੱਲਬਾਤ ਕਰਦੇ ਹੁੰਦੇ ਆ, ਸਾਰਿਆਂ ਨੇ ਪੁੱਛਣੇ ਮੇਰੇ ਨਾਲ ਇਦਾਂ ਕੀਤਾ ਉਹਨੇ, ਮੇਰੇ ਨਾਲ ਇਦਾਂ ਕੀਤਾ ਹੈ।
ਤੇ ਬਾਕੀ ਵੀਰ ਜੇ ਉਹਦੀ ਕੋਈ ਗੱਲ ਉੱਡੀ ਆ ਤੇ ਫੇਰ ਹੀ ਲੋਕੀ ਗੱਲ ਬਣਾਉਂਦੇ ਆ ਯਾਰ। ਕੋਈ ਮਤਲਬ ਉਦਾਂ ਜੇ ਕੋਈ ਸੋਸ਼ਲ ਮੀਡੀਆ ਤੇ ਜਾਂ ਹੈ ਨਹੀਂ ਆ, ਜੇ ਕੋਈ ਘਰ ਬੈਠਾ ਵਾ ਉਹਦੀ ਗੱਲ ਕਿੱਦਾਂ ਕੋਈ ਬਣਾ ਦੂਗਾ? ਬਣਾਉ ਉਹਦੀ ਗੱਲ ਫੇਰ ਹੀ ਆ ਨਾ ਜੇ ਕੋਈ ਗੱਲ ਸਾਹਮਣੇ ਆਉਂਦੀ। ਬਾਕੀ ਤੈਨੂੰ ਪਤਾ ਹੀ ਆ ਕਿ ਦੋਵਾਂ ਚਵਾਂ ਮੁੰਡਿਆਂ ਦੀਆਂ ਰਿਕਾਰਡਿੰਗਾਂ ਵੀ ਆਈਆਂ ਵਾ, ਉਹਨੂੰ ਮਿਲੀਆਂ, ਰਿੰਪਲ ਨੂੰ ਭਾਈ ਨੂੰ ਮਿਲੀਆਂ ਹਨਾ, ਕਿ ਆਹ ਸਾਡੇ ਨਾਲ ਕੀਤਾ, ਮੇਰੇ ਨਾਲ ਆਹ ਧੋਖਾ ਕੀਤਾ, ਫੇਰ ਹੀ ਉਹ ਅਗਲਾ ਡਿਆ ਵਾ, ਉਦਾਂ ਨਹੀਂ ਡਹਿ ਪਿਆ ਉਹ।
ਨਹੀਂ ਆਖਣਾ ਸਾਰੀ ਦੁਨੀਆ ਗੰਦ ਪਾਈ ਜਾਂਦੀ ਹੈ। ਤੁਸੀਂ ਕਦੋਂ ਸੁਧਰੋਗੇ? ਨੰਗੇ ਹੋ ਜਾਓ,
ਗੱਲ ਵੀ ਸਹੀ ਆ, ਬਹੁਤ ਦੁਨੀਆ ਗੰਦ ਪਾਉਂਦੀ ਹੈ ਜੇ ਤੇ ਬਹੁਤ ਬਚਾਅ ਵੀ ਹੈਗਾ ਵਾ, ਠੀਕ ਆ। ਆ ਰੋਸਟਰਾਂ ਕਰਕੇ ਬਚਾਅ ਵੀ ਹੈਗਾ ਵਾ। ਹੁਣ ਹਰ ਚੀਜ਼ ਦਾ ਨਾ ਕੋਈ ਨਾ ਕੋਈ ਮਤਲਬ ਹੁੰਦਾ ਵਾ ਤੇ ਬਚਾਅ ਵੀ ਹੋ ਜਾਂਦਾ। ਹੁਣ ਜਿਵੇਂ ਕਿ ਲੋਕ ਧਰਨਾ ਲਾਉਂਦੇ ਆ, ਲੋਕ ਕਈ ਕਹਿ ਦਿੰਦੇ ਆ ਕਿ ਚਲੋ ਇਹ ਉੱਦਾਂ ਲਾਉਂਦੇ ਐਵੇਂ ਮਾਰਦੇ ਰਹਿੰਦੇ ਆ, ਪਰ ਉਹ ਚੀਜ਼ ਦਾ ਫਰਕ ਹੈਗਾ ਵਾ, ਉਹ ਚੀਜ਼ ਦਾ ਫਰਕ ਪੈਂਦਾ ਵਾ, ਠੀਕ ਹੈ ਨਾ। ਜੇ ਉਹ ਨਾ ਲਾਉਣ ਤੇ ਗੱਲ ਬਹੁਤ ਵੱਧ ਜੇ, ਤੇ ਇਦਾਂ ਹੀ ਰੋਸਟਰ ਜੇ ਵੀਡੀਓ ਨਾ ਕਰਨ roast ਤੇ ਗੱਲਾਂ ਬਹੁਤ ਵੱਧ ਜੇ, ਬਹੁਤ ਕੁਛ ਹੀ ਹੋ ਜੇ। ਹਜੇ ਇਹਦੇ ਕਰਕੇ ਥੋੜਾ ਬਚਾਅ ਹੁੰਦਾ ਵਾ।
ਤੇ ਬਾਕੀ ਗੱਲ ਸਹੀ ਆ ਕਿ ਜੇ ਕਿਸੇ ਨੂੰ ਆਪਾਂ ਸਮਝਾਈਏ ਨਾ ਕਿ ਕੋਈ ਬਲੋਕਰ ਕਿਸੇ ਨੂੰ ਕਹਿ ਦੋ ਕਿ ਤੂੰ ਗੰਦ ਪਾਉਣ ਡਿਆ, ਉਹ ਕਹਿੰਦਾ ਮੈਂ ਦੇਖਣ ਡਿਆ ਤੁਹਾਨੂੰ ਦੂਜਾ ਨਹੀਂ ਦੀਦਾ। ਮਤਲਬ ਇਹ ਥੋੜਾ ਵਾ ਕਿ ਜੇ ਕੋਈ ਦੂਜਾ ਗੰਦ ਪਾਉਣ ਡਿਆ ਤੇ ਆਪਾਂ ਵੀ ਉਹਦੇ ਮਗਰ ਲੱਗ ਕੇ ਪਾਈ ਜਾਈਏ। ਆਪਾਂ ਸੁਧਰੀਏ, ਆਪਾਂ ਗੰਦ ਨਾ ਪਾਈਏ। ਇਹ ਥੋੜਾ ਕਿ ਕੋਈ ਖੂਹ 'ਚ ਛਾਲ ਮਾਰਦਾ ਤੇ ਮਗਰੇ ਆਪਾਂ ਮਾਰ ਦਈਏ। ਜਾਂ ਉਹ ਵੀ ਕੰਮ ਕਰੋ ਨਾ ਕਿ ਜੇ ਕੋਈ ਖੂਹ ਖੂਹ 'ਚ ਛਾਲ ਮਾਰੇ ਤੇ ਕੋਈ ਅਗਲਾ ਵੀ ਮਾਰ ਦੋ। ਇਦਾਂ ਨਹੀਂ ਕਰਨਾ ਚਾਹੀਦਾ, ਕਿਸੇ ਦੇ ਪਿੱਛੇ ਲੱਗਣਾ ਨਹੀਂ ਚਾਹੀਦਾ, ਆਪਣੇ ਆਪ ਵੇਖਣਾ ਚਾਹੀਦਾ ਸਾਨੂੰ ਕਿ ਆਪਾਂ ਗੰਦ ਨਾ ਪਾਈਏ, ਸਾਡਾ ਕੱਲ ਨੂੰ ਇਹਦਾ ਗੰਦ ਦਾ ਅਸਰ ਕੀ ਹੋਣਾ ਵਾ।
ਇੱਕ ਦੋ ਤੇਰੇ ਮਿਲੀਅਨ ਸ਼ਾਇਦ ਲੱਗੇ ਹੋਣ, ਇਕੱਲੇ ਦੇ ਤੇ ਨਹੀਂ ਲੱਗੇ ਹੋਣਗੇ, ਇਕੱਲੇ ਦੇ ਤੇ ਬਿਲਕੁਲ ਨਹੀਂ ਲੱਗੇ ਹੋਣਗੇ।
ਚਲੋ ਗੱਲ ਸਹੀ ਹੈ ਯਾਰ, ਉਹਦਾ ਕੰਮ ਹੋਰ ਵਾ। ਚਲੋ ਹੁਣ ਉਹ ਪਹਿਲਾਂ ਵਾਈਸ ਬਣਾਉਂਦਾ ਰਿਹਾ ਵਾ ਤੇ ਚਲੋ ਵਾਹ ਕੰਮ ਚੱਲਦਾ ਰਿਹਾ ਵਾ, ਬੜਾ ਵਧੀਆ ਚੱਲਦਾ ਰਿਹਾ ਕੋਈ ਪਹਿਲਾਂ ਹੁੰਦਾ ਸੀ। ਤੇ ਹਾਂ ਚਲੋ ਨਹੀਂ ਮਿਲੀਅਨ, ਚਲੋ ਕੋਈ ਵੀਡੀਓ ਚੱਲ ਗਈ ਹੋਗੀ ਜਾਂ ਲੱਗੀ ਹੋਗੀ, ਹਰ ਇੱਕ ਹੁਣ ਤੁਹਾਨੂੰ ਪਤਾ ਹੀ ਹੈ ਸਮੇਂ ਨਾਲ ਨਾਲ ਬੰਦਾ ਇੰਨੇ ਵਿਊ ਘਟ ਜਾਂਦੇ ਆ, ਠੀਕ ਹੈ ਨਾ। ਪਹਿਲਾਂ ਪਹਿਲਾਂ ਜਦੋਂ ਨਵਾਂ ਨਵਾਂ ਬੰਦਾ ਹੁੰਦਾ ਥੋੜੇ ਜਿਹੇ ਵਿਊ ਵੱਧ ਮਿਲਦੇ ਆ ਤੇ ਹਰ ਇੱਕ ਦਾ ਇਹੋ ਹਾਲਾਤ ਹੁੰਦੇ ਆ, ਠੀਕ ਹੈ ਨਾ। ਵਿਊਆਂ ਦੇ ਚਲੋ ਵਾਧਾ ਘਾਟਾ ਹੋ ਜਾਂਦਾ ਵਾ ਤੇ ਇਹਦੇ ਵਿੱਚ ਚਲੋ ਕੋਈ ਗੱਲਬਾਤ ਕਹਿਣ ਵਾਲੀ ਨਹੀਂ ਹੈਗੀ। ਚਲੋ ਬਾਕੀਆਂ ਵਾ ਐਂ ਤਾਂ ਉੱਦਾਂ ਬਾਕੀ ਤੁਹਾਨੂੰ ਵੀ ਮੈਂ ਮਾੜਾ ਨਹੀਂ ਕਹਿੰਦਾ ਬਾਈ, ਠੀਕ ਹੈ, ਤੁਸੀਂ ਸਾਰੇ ਵਧੀਆ ਆਪਣੇ ਥਾਂ ਤੇ ਦੋਵੇਂ ਜਣੇ। ਤੇ ਬਾਕੀ ਨਾ ਮੈਂ ਇਹਨੂੰ ਕਾਫੀ ਦੇਰ ਟਾਈਮ ਦਾ ਫੋਲੋ ਕਰਦਾ ਪਿਆ ਵਾਂ, ਇਹਨਾਂ ਨੇ ਰਿੰਪਲ ਦੇ ਗਾਣੇ ਗੁਣੇ 'ਚ ਵੀ ਰਿੰਪਲ ਆਇਆ ਵਾ, ਠੀਕ ਹੈ ਨਾ। ਤੇ ਕਾਫੀ ਟਾਈਮ ਤੋਂ ਇਹ ਬਣਾਉਂਦਾ ਰਿਹਾ, ਚਲੋ ਪਹਿਲਾਂ ਵਲੌਗ ਬਣਾਉਂਦਾ ਰਿਹਾ, ਵਲੌਗ ਵਲੌਗ ਇਹਨੇ ਬੰਦ ਕਰਤੇ ਮੇਰੇ ਖਿਆਲ ਨਾਲ ਵਿਆਹ ਤੋਂ ਬਾਅਦ, ਚਲੋ ਵਿਆਹ ਹੋ ਗਿਆ ਸੀਗਾ। ਤੇ ਚਲੋ ਸਹੀ ਹੈ, ਜਿੱਦਾਂ ਵੀ ਯਾਰ ਤੁਹਾਡਾ ਕੰਮ ਚੱਲੀ ਜਾਂਦਾ ਚਲਾਈ ਜਾਓ ਭਰਾਵਾ, ਅਸੀਂ ਤੁਹਾਡੇ ਨਾਲ ਕੋਈ ਸਾਡਾ ਵਿਆਰ ਵੂਰ ਨਹੀਂ ਹੈਗਾ, ਜੋ ਤੁਹਾਡੀ ਮਰਜ਼ੀ ਤੁਸੀਂ ਕਰੋ ਭਰਾਵਾ, ਅਸੀਂ ਤੇ ਬਸ ਮਾੜਾ ਮੋਟਾ ਗੱਲਾਂ ਕਰਨ ਆਏ ਸੀ ਤੁਹਾਡੇ ਨਾਲ, ਜੋ ਵੀ ਤੁਸੀਂ ਕਰਦੇ ਪਏ ਜੇ।
ਕਹਿੰਦੇ ਆ ਕਿ ਕੱਲਾ ਕੁਝ ਨਹੀਂ ਉਹ ਕਰ ਸਕਦਾ, ਬਾਕੀ ਭਰਾ ਉਹ ਕੱਲਾ ਹੀ ਕਰਨ ਡਿਆ ਵਾ ਰੋਮਾਂਚਿਕ ਪ੍ਰੋਗਰਾਮ, ਠੀਕ ਆ। ਤੇ ਉਹ ਬਾਕੀ ਵੀਡੀਓ ਵਾਡੀਓ ਤੇ ਤੁਹਾਨੂੰ ਪਤਾ ਲਾਉਣੀਆਂ ਪੈਂਦੀਆਂ ਵਾ। ਤੇ ਬਾਕੀ ਹੁਣ ਜੇ ਤੁਸੀਂ ਵੀ ਬਲੌਗ ਬਣਾਓਗੇ ਕੱਲ ਨੂੰ, ਮੰਨ ਲਓ ਕੱਲੇ ਬਣਾ ਕੱਲੇ ਤੇ ਬਣਾ ਨਹੀਂ ਸਕਦੇ। ਜੇ ਕੱਲਾ ਕੱਲੇ ਦਾ ਮੀਨਿੰਗ ਹੁੰਦਾ ਕਿ ਕੱਲਾ ਹੀ ਵਿੱਚ ਆਓ, ਤੇ ਜੇ ਤੁਸੀਂ ਕੱਲੇ ਆਪੋ ਆਈ ਗਏ ਬਸ ਇੱਧਰ ਨੂੰ ਇੱਧਰ ਨੂੰ, ਤੇ ਸਾਨੂੰ ਕੋਈ ਵੇਖੂਗਾ? ਕੱਲਾ ਮੈਂ ਹੁਣ ਚੱਲ ਮੈਂ ਬਲੌਗ ਬਣਾ ਕੇ ਇੱਥੇ ਦੁਕਾਨ ਤੇ ਕੱਲਾ ਮੈਂ ਇਦਾਂ ਕਰੀ ਜਾਊਂਗਾ, ਹਾਂਜੀ ਇਦਾਂ, ਤੇ ਮੈਨੂੰ ਥੋੜਾ ਕੱਲੇ ਨੂੰ ਵੇਖਣਾ ਵਾ। ਜੇ ਤੂੰ ਘੁੰਮੇ ਫਿਰੇਗਾ ਜਾਂ ਕਿਸੇ ਨੂੰ ਬੰਨੇ ਵਿਖਾਏਗਾ ਕੁਛ ਨਾ ਕੁਛ, ਦੁਨੀਆ ਨੂੰ ਕੋਈ ਚੀਜ਼ਾਂ ਵਿਖਾਏਗਾ ਜਾਂ ਘੁਮਾਏ ਫਿਰਾਏਗਾ, ਕੋਈ ਮੋਲ ਵਿਖਾਏਗਾ, ਫੇਰ ਹੀ ਦੁਨੀਆ ਜੁੜੂਗੀ ਬਲੌਗ ਦੇ ਨਾਲ।
ਤੇ ਨਾਲੇ ਯਾਰ ਗੱਲ ਇਹ ਹੁੰਦੀ ਆ ਕਿ ਹੁਣ ਇਕੱਲੇ ਬੰਦੇ ਨੂੰ ਕਿੰਨਾ ਟਾਈਮ ਵੇਖੀ ਜਾਓਗੇ, ਹੈ? ਇਕੱਲੇ ਬੰਦੇ ਨੂੰ ਵੇਖ ਕੇ ਬੋਰ ਹੀ ਹੋਣਾ। ਜਦੋਂ ਹਰ ਕੋਈ ਵਲੌਗ ਬਣਾਉਂਦਾ ਤੂੰ ਵੇਖ ਸੀ ਹਨਾ, ਜੋ ਮਰਜ਼ੀ ਵੀਡੀਓ ਬਣਾਉਂਦਾ, ਮੂਵੀ ਬਣਾਉਂਦਾ, ਹਰ ਇੱਕ 'ਚ ਕਿੰਨੇ ਕਿੰਨੇ ਜਾਣੇ ਹੁੰਦੇ, ਵੱਖਰੇ ਵੱਖਰੇ ਹਰ ਇੱਕ ਦੇ ਡਾਇਲੌਗ ਹੁੰਦੇ, ਹਰ ਚੀਜ਼ ਵੱਖਰੀ ਹੁੰਦੀ ਆ, ਠੀਕ ਹੈ ਨਾ। ਉੱਦਾਂ ਵੀ ਬਲੋਕਾਂ ਦੇ ਵਿੱਚ ਹਰ ਇੱਕ ਦੇ ਵੇਖ, ਕਈਆਂ ਬਲੋਕਾਂ ਦੇ ਵੇਖ ਕਿੰਨੇ ਕਿੰਨੇ ਮੁੰਡੇ ਵਿੱਚ ਆਉਂਦੇ ਆ, ਆਪਣਾ ਆਪਣਾ ਮੂੰਹ ਕਿੰਨਾ ਟਾਈਮ ਵਿਖਾਈ ਰੱਖੂਗਾ।
ਬੰਦਾ ਬੋਰ ਹੁੰਦਾ, ਕੋਈ ਵੱਖਰੀ ਚੀਜ਼ ਦਿਖਾਓ ਤੇ ਫੇਰ ਹੀ ਲੋਕੀ ਵੇਂਦੇ ਆ, ਉਦਾਂ ਨਹੀਂ ਵੇਂਦੇ, ਠੀਕ ਹੈ ਨਾ?
ਤੇ ਬਾਕੀ ਸਾਡੀ ਵੀਡੀਓ ਤੁਹਾਨੂੰ ਪਤਾ ਹੀ ਆ ਕਿ ਸਾਰੀਆਂ ਜਿੰਨੀਆਂ ਵੀ ਹੁੰਦੀਆਂ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀਆਂ, ਤੇ ਕੋਈ ਦਿਲ ਤੇ ਨਾ ਲਾਇਆ ਕਰੋ ਕਿ ਹਾਂਜੀ ਬਈ ਅੱਜ ਇਹਨੇ ਕਰਤਾ roast ਜੀ, ਅੱਜ ਇਹਨਾਂ ਦੀ ਇਹਨਾਂ ਕਰਤੀ ਆ ਬੇਇੱਜ਼ਤੀ। ਇਹ ਸਿਰਫ ਇੱਕ ਵੀਡੀਓ ਨੂੰ ਐਂਟਰਟੇਨਮੈਂਟ ਵਾਸਤੇ ਹੀ ਵੇਖਿਆ ਜਾਵੇ, ਕਿਉਂਕਿ ਇਹਦੇ 'ਚ ਆਪਾਂ ਨੁਕਸ ਬਸ ਕੱਢੇ ਹੁੰਦੇ ਆ। ਰੋਸਟਰਾਂ ਦਾ ਕੰਮ ਹੁੰਦਾ ਨੁਕਸ ਕੱਢਣਾ, ਕਿਹੜੀ ਗੱਲ ਗਲਤੀ ਕਿਹੜੀ ਕਿੱਥੇ ਕਿਹਨੇ ਕੀਤੀ ਆ, ਕਿਹੜੀ ਕਿੱਥੇ ਕੀਤੀ ਆ। ਇਹ ਚੀਜ਼ਾਂ ਬਸ ਆਪਾਂ ਤੁਹਾਡੇ ਸਾਹਮਣੇ ਦੱਸੀ ਦੀਆਂ ਵਾ, ਤੇ ਕੋਈ ਸਾਡੇ ਨਾਲ ਕਿਸੇ ਦਾ ਵੈਰ ਵਿਰੋਧ ਨਹੀਂ ਹੁੰਦਾ ਕਿ ਜਿਹੜਾ ਆਪਾਂ ਵੀਡੀਓ ਕਿਸੇ ਦੇ ਖਿਲਾਫ ਕਰਦੇ ਆ।
ਤੇ ਚਲੋ ਆਪਣੀ ਇੰਨੀ ਕੁ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਵਿੱਚ।